ਜੈ ਸ਼੍ਰੀ ਰਾਮ ਜੀ, ਜੈ ਗਊ ਮਾਤਾ। ਮੈਂ ਤੁਹਾਡਾ ਆਪਣਾ ਸੇਵਕ ਰਵੀ ਕੁਮਾਰ ਕੋਕੀ। ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਮੈਂ ਆਪਣੇ ਨਗਰ Talwandi sabo ਤੇ ਆਪਣੇ 8 ਨੰਬਰ ਵਾਰਡ ਦੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਸਹਿਯੋਗ ਦੇਣ ਲਈ ਬਹੁਤ ਬਹੁਤ ਧੰਨਵਾਦ। ਦੂਜੀ ਜੀ ਗੱਲ, ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਵੀ ਆਪਣੇ ਤੇ 21 ਤਰੀਕ ਨੂੰ ਜਦੋਂ ਆਪਾਂ ਰਿਜ਼ਲਟ ਸੁਣਨ ਤੋਂ ਬਾਅਦ ਘਰੇ ਗਏ ਆ, ਉਸ ਤੋਂ ਬਾਅਦ ਆਪਣੇ ਤੇ ਪਰਚਾ ਕੱਟਿਆ ਗਿਆ, ਮੇਰੇ ਤੇ ਪਰਚਾ, ਝੂਠਾ ਪਰਚਾ ਦਿੱਤਾ ਗਿਆ। ਮੈਂ ਇਸ ਗੱਲ ਤੇ ਪ੍ਰਸ਼ੰਸਾ ਕਰਨਾ ਚਾਹੁੰਦਾ ਤਰਸੇਮ ਕੁਮਾਰ ਸਿੰਗਲਾ ਜੀ ਦੀ ਵੀ ਉਹਨਾਂ ਨੇ ਆਪਣੇ 8 ਨੰਬਰ ਵਾਰਡ ਦੇ ਵਿੱਚ ਕਿਸੇ ਬੂਥ ਤੇ ਕੋਈ ਕੁਤਾਹੀ ਨਾ ਵਰਤਦੇ ਹੋਏ ਕੋਈ ਦਿੱਕਤ ਨਹੀਂ ਆਈ। ਆਪਣੇ ਵਾਰਡ ਦੇ ਵਿੱਚ ਕੋਈ ਲੜਾਈ ਨਹੀਂ ਹੋਈ, ਕੋਈ ਗਲਤ ਬੰਦਾ ਨਹੀਂ ਆਪਣੇ ਵਾਰਡ ਦੇ ਵਿੱਚ ਵੜਿਆ। ਆਪਣੇ ਵਾਰਡ ਦੇ ਵਿੱਚ ਲੜਾਈ ਨਹੀਂ ਹੋਈ, ਕੋਈ ਬੰਦਾ ਆਪਣੇ ਬੂਥ ਦੇ ਉੱਤੇ ਕੋਈ ਬੂਥ ਕੈਪਚਰ ਨਹੀਂ ਹੋਇਆ, ਕੋਈ ਸਾਡੀ ਲੜਾਈ ਨਹੀਂ ਹੋਈ। ਫਿਰ ਵੀ ਇਹਨਾਂ ਨੇ 7 ਨੰਬਰ ਵਾਰਡ ਦੇ ਵਿੱਚ ਜਿਹੜੀ ਲੜਾਈ ਹੋਈ ਆ, ਉਸ ਲੜਾਈ ਦੇ ਵਿੱਚ ਮੇਰਾ ਨਾਮ ਮੈਂਸ਼ਨ ਕੀਤਾ ਗਿਆ, ਜੋ ਕਿ ਸਰਾਸਰ ਸਰਕਾਰ ਦਾ ਧੱਕਾ ਮੇਰੇ ਨਾਲ। ਇਸ ਕਰਕੇ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜੇ ਇਸ ਤਰ੍ਹਾਂ ਇਹ ਧੱਕਾ ਚੱਲਦਾ ਰਿਹਾ ਤਾਂ ਤੁਹਾਨੂੰ ਮੇਰੇ ਨਾਲ ਖੜ੍ਹਨਾ ਪਊਗਾ। ਮੈਨੂੰ ਤੁਹਾਡੀ ਲੋੜ ਆ, ਬਹੁਤ ਜ਼ਰੂਰਤ ਆ ਮੈਨੂੰ ਤੁਹਾਡੀ। ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਹ ਧੱਕੇਸ਼ਾਹੀ ਬੰਦ ਕਰ ਦਿਓ ਜੀ। ਇਸ ਨਾਲ ਤੁਹਾਡਾ ਗਲਤ ਪ੍ਰਚਾਰ ਹੋ ਰਿਹਾ। ਤੁਹਾਡੇ 2 ਸਾਲ ਪਏ ਆ ਹਲੇ, ਪਰਮਾਤਮਾ ਸੁੱਖ ਰੱਖੇ, ਤੁਸੀਂ ਸਰਕਾਰ ਵਧੀਆ ਚਲਾਓ। ਸਾਡਾ ਤੁਹਾਨੂੰ ਸਹਿਯੋਗ ਆ, ਤੁਹਾਡਾ ਸਾਨੂੰ ਸਹਿਯੋਗ ਆ। ਸਹਿਯੋਗ ਨਾਲ ਆਪਾਂ Talwandi sabo ਦੇ ਕੰਮ ਕਰੀਏ, ਨਗਰ ਕੌਂਸਲ ਵਧੀਆ ਚੱਲੇ ਆਪਣੀ। ਬਟ ਜਿਹੜੇ ਤੁਸੀਂ ਆਹ ਗਲਤ ਨਜਾਇਜ਼ ਪਰਚਾ ਮੇਰੇ ਤੇ ਪਾਇਆ, ਇਹ ਬਹੁਤ ਗਲਤ ਗੱਲ ਆ ਤੁਹਾਡੇ ਵਾਸਤੇ। ਮੈਂ ਆਪਣੇ ਨਗਰ ਨੂੰ ਅਪੀਲ ਕਰਦਾ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ ਜੀ। ਇਹ ਤੁਹਾਡਾ ਨਿਮਾਣਾ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜਾ ਮੇਰੇ ਸਰਕਾਰ ਨੇ ਮੇਰੇ ਤੇ, ਆਮ ਆਦਮੀ ਪਾਰਟੀ ਨੇ ਮੇਰੇ ਤੇ ਗਲਤ ਨਜਾਇਜ਼ ਪਰਚਾ ਪਾਇਆ ਗਾ, ਉਸ ਨੂੰ ਤੁਸੀਂ ਪਰਚਾ ਰੱਦ ਕਰਾਉਣ ਵਿੱਚ ਮੇਰੀ ਹੈਲਪ ਕਰੋ ਜੀ। ਜੈ ਸ਼੍ਰੀ ਰਾਮ, ਜੈ ਗਊ ਮਾਤਾ। ਜੈ ਸ਼੍ਰੀ ਰਾਮ ਜੀ, ਜੈ ਗਊ ਮਾਤਾ। ਮੈਂ ਤੁਹਾਡਾ ਆਪਣਾ ਸੇਵਕ ਰਵੀ ਕੁਮਾਰ ਕੋਕੀ। ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਮੈਂ ਆਪਣੇ ਨਗਰ Talwandi sabo ਤੇ ਆਪਣੇ 8 ਨੰਬਰ ਵਾਰਡ ਦੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਸਹਿਯੋਗ ਦੇਣ ਲਈ ਬਹੁਤ ਬਹੁਤ ਧੰਨਵਾਦ। ਦੂਜੀ ਜੀ ਗੱਲ, ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਵੀ ਆਪਣੇ ਤੇ 21 ਤਰੀਕ ਨੂੰ ਜਦੋਂ ਆਪਾਂ ਰਿਜ਼ਲਟ ਸੁਣਨ ਤੋਂ ਬਾਅਦ ਘਰੇ ਗਏ ਆ, ਉਸ ਤੋਂ ਬਾਅਦ ਆਪਣੇ ਤੇ ਪਰਚਾ ਕੱਟਿਆ ਗਿਆ, ਮੇਰੇ ਤੇ ਪਰਚਾ, ਝੂਠਾ ਪਰਚਾ ਦਿੱਤਾ ਗਿਆ। ਮੈਂ ਇਸ ਗੱਲ ਤੇ ਪ੍ਰਸ਼ੰਸਾ ਕਰਨਾ ਚਾਹੁੰਦਾ ਤਰਸੇਮ ਕੁਮਾਰ ਸਿੰਗਲਾ ਜੀ ਦੀ ਵੀ ਉਹਨਾਂ ਨੇ ਆਪਣੇ 8 ਨੰਬਰ ਵਾਰਡ ਦੇ ਵਿੱਚ ਕਿਸੇ ਬੂਥ ਤੇ ਕੋਈ ਕੁਤਾਹੀ ਨਾ ਵਰਤਦੇ ਹੋਏ ਕੋਈ ਦਿੱਕਤ ਨਹੀਂ ਆਈ।
ਆਪਣੇ ਵਾਰਡ ਦੇ ਵਿੱਚ ਕੋਈ ਲੜਾਈ ਨਹੀਂ ਹੋਈ, ਕੋਈ ਗਲਤ ਬੰਦਾ ਨਹੀਂ ਆਪਣੇ ਵਾਰਡ ਦੇ ਵਿੱਚ ਵੜਿਆ। ਆਪਣੇ ਵਾਰਡ ਦੇ ਵਿੱਚ ਲੜਾਈ ਨਹੀਂ ਹੋਈ, ਕੋਈ ਬੰਦਾ ਆਪਣੇ ਬੂਥ ਦੇ ਉੱਤੇ ਕੋਈ ਬੂਥ ਕੈਪਚਰ ਨਹੀਂ ਹੋਇਆ, ਕੋਈ ਸਾਡੀ ਲੜਾਈ ਨਹੀਂ ਹੋਈ। ਫਿਰ ਵੀ ਇਹਨਾਂ ਨੇ 7 ਨੰਬਰ ਵਾਰਡ ਦੇ ਵਿੱਚ ਜਿਹੜੀ ਲੜਾਈ ਹੋਈ ਆ, ਉਸ ਲੜਾਈ ਦੇ ਵਿੱਚ ਮੇਰਾ ਨਾਮ ਮੈਂਸ਼ਨ ਕੀਤਾ ਗਿਆ, ਜੋ ਕਿ ਸਰਾਸਰ ਸਰਕਾਰ ਦਾ ਧੱਕਾ ਮੇਰੇ ਨਾਲ। ਇਸ ਕਰਕੇ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜੇ ਇਸ ਤਰ੍ਹਾਂ ਇਹ ਧੱਕਾ ਚੱਲਦਾ ਰਿਹਾ ਤਾਂ ਤੁਹਾਨੂੰ ਮੇਰੇ ਨਾਲ ਖੜ੍ਹਨਾ ਪਊਗਾ। ਮੈਨੂੰ ਤੁਹਾਡੀ ਲੋੜ ਆ, ਬਹੁਤ ਜ਼ਰੂਰਤ ਆ ਮੈਨੂੰ ਤੁਹਾਡੀ। ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਹ ਧੱਕੇਸ਼ਾਹੀ ਬੰਦ ਕਰ ਦਿਓ ਜੀ। ਇਸ ਨਾਲ ਤੁਹਾਡਾ ਗਲਤ ਪ੍ਰਚਾਰ ਹੋ ਰਿਹਾ। ਤੁਹਾਡੇ 2 ਸਾਲ ਪਏ ਆ ਹਲੇ, ਪਰਮਾਤਮਾ ਸੁੱਖ ਰੱਖੇ, ਤੁਸੀਂ ਸਰਕਾਰ ਵਧੀਆ ਚਲਾਓ। ਸਾਡਾ ਤੁਹਾਨੂੰ ਸਹਿਯੋਗ ਆ, ਤੁਹਾਡਾ ਸਾਨੂੰ ਸਹਿਯੋਗ ਆ। ਸਹਿਯੋਗ ਨਾਲ ਆਪਾਂ Talwandi sabo ਦੇ ਕੰਮ ਕਰੀਏ, ਨਗਰ ਕੌਂਸਲ ਵਧੀਆ ਚੱਲੇ ਆਪਣੀ। ਬਟ ਜਿਹੜੇ ਤੁਸੀਂ ਆਹ ਗਲਤ ਨਜਾਇਜ਼ ਪਰਚਾ ਮੇਰੇ 'ਤੇ ਪਾਇਆ, ਇਹ ਬਹੁਤ ਗਲਤ ਗੱਲ ਆ ਤੁਹਾਡੇ ਵਾਸਤੇ। ਮੈਂ ਆਪਣੇ ਨਗਰ ਨੂੰ ਅਪੀਲ ਕਰਦਾ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ ਜੀ। ਇਹ ਤੁਹਾਡਾ ਨਿਮਾਣਾ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜਾ ਮੇਰੇ ਸਰਕਾਰ ਨੇ ਮੇਰੇ 'ਤੇ, ਆਮ ਆਦਮੀ ਪਾਰਟੀ ਨੇ ਮੇਰੇ 'ਤੇ ਗਲਤ ਨਜਾਇਜ਼ ਪਰਚਾ ਪਾਇਆ ਗਾ, ਉਸ ਨੂੰ ਤੁਸੀਂ ਪਰਚਾ ਰੱਦ ਕਰਾਉਣ ਵਿੱਚ ਮੇਰੀ ਹੈਲਪ ਕਰੋ ਜੀ। ਜੈ ਸ਼੍ਰੀ ਰਾਮ, ਜੈ ਗਊ ਮਾਤਾ।